ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਜੀ ਆਪਣੇ ਬਲੋਗ ਵਿੱਚ। ਅੱਜ ਆਪਾਂ ਨਾਭਾ ਰਿਆਸਤ ਵਿੱਚ ਪਹੁੰਚੇ ਹੋਏ ਹਾਂ। ਅੱਜ ਆਪਾਂ ਤੁਹਾਨੂੰ ਮਹਾਰਾਜਾ ਹੀਰਾ ਸਿੰਘ ਦੇ ਪਰਿਵਾਰ ਦੀਆਂ ਸ਼ਾਹੀ ਸਮਾਧਾਂ ਦਿਖਾਵਾਂਗੇ ਤੇ ਇੱਥੇ ਜੋ ਵੀ ਹੁਣ ਗੁਰੂ ਘਰ ਬਣ ਰਿਹਾ ਉਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ। ਆਜੋ ਜੀ ਆਪਾਂ ਚੱਲਦੇ ਆਂਗੇ। ਆਜੋ ਜੀ ਆਪਾਂ ਹੁਣ ਸਮਾਧਾਂ ਵੱਲ ਨੂੰ ਚੱਲਦੇ ਹਾਂ ਤੇ ਤੁਸੀਂ ਆਪਣੇ ਨਾਲ ਜੁੜੇ ਰਹੋ। ਆਪਾਂ ਅੱਜ ਨਾਭਾ ਰਿਆਸਤ ਵਿੱਚ ਪਹੁੰਚੇ ਹੋਏ ਆਂਗੇ। ਆਪਾਂ ਤੁਹਾਨੂੰ ਮਹਾਰਾਜਾ ਹੀਰਾ ਸਿੰਘ ਦੇ ਪਰਿਵਾਰ ਦੀਆਂ ਸਮਾਧਾਂ ਬਾਰੇ ਜਾਣਕਾਰੀ ਦੇਵਾਂਗੇ। ਆਜੋ ਜੀ ਆਪਾਂ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਬਾ ਜੀ, ਇਹਨਾਂ ਬਾਰੇ ਵੀ ਦੱਸ ਦਿਓ ਸਾਨੂੰ ਜੀ।
ਇਹ- ਹਾਂ। ਇਹ ਮਹਾਰਾਜਾ ਪ੍ਰਦਮਨ ਸਿੰਘ ਦੀ ਸਮਾਧ ਹੈ ਜੀ।
ਬਾਬਾ ਜੀ।
ਇਹ ਇਹਨਾਂ ਦੀ ਵੈਸੇ ਸੰਸਕਾਰ ਨਹੀਂ ਹੋਇਆ ਇੱਥੇ।
ਅੱਛਾ।
ਇਹਨਾਂ ਦੀ ਰਾਖ ਲਿਆ ਕੇ ਅੰਗਰੇਜ਼ਾਂ ਨੂੰ ਨਜ਼ਰਬੰਦ ਕਰਕੇ ਲੈ ਗਏ ਸੀ।
ਅੱਛਾ ਜੀ।
ਤੇ ਕੋਡਾ ਕਨਾਲ ਇਹਨਾਂ ਦਾ ਦੇਹਾਂਤ ਹੋਇਆ ਸੀ। ਉਸ ਤੋਂ ਬਾਅਦ ਫਿਰ ਇਹਨਾਂ ਦੀ ਰਾਖ ਲਿਆ ਕੇ ਇੱਥੇ ਸਮਾਧ ਬਣਾਈ ਗਈ ਮਹਾਰਾਜਾ ਪ੍ਰਦਮਨ ਸਿੰਘ ਜੀ।
ਅੱਛਾ ਜੀ।
ਤੇ ਆਹ ਇਹਨਾਂ ਦੀ ਰਾਣੀ ਹੈ ਜਿਨ੍ਹਾਂ ਦੀ ਹੁਣ
ਬਾਕੀ ਇਹਨਾਂ ਦੇ ਸਾਰੇ ਪਰਿਵਾਰ ਦੀ ਇੱਥੇ ਸਮਾਧਾਂ ਨੇ ਜੀ?
ਹਾਂਜੀ, ਸਾਰੇ ਪਰਿਵਾਰ ਦੀਆਂ।
ਅੱਛਾ ਅੱਛਾ ਜੀ।
ਇਹ ਮਹਾਰਾਣੀ ਸਾਹਿਬ ਨਾਲ ਲੌਂਗੋਵਾਲ ਦੇ ਸੀ, ਜਿਨ੍ਹਾਂ ਦਾ ਹੁਣ ਚੱਲ ਰਿਹਾ ਖਾਨਦਾਨ।
ਅੱਛਾ ਜੀ। ਠੀਕ ਹੈ ਜੀ।
ਇਹ ਮਹਾਰਾਜ ਸਾਹਿਬ ਦੀ ਰਾਣੀ ਸੀ।
ਠੀਕ ਹੈ ਜੀ।
ਤੇ ਮਹਾਰਾਜ
ਤੇ
ਹਾਂ, ਮੈਂ ਦਿਖਾਉਣਾ।
ਹਾਂਜੀ ਬਾਬਾ ਜੀ, ਇਹਨਾਂ ਬਾਰੇ ਵੀ ਸਾਨੂੰ ਥੋੜਾ ਥੋੜੀ ਜਾਣਕਾਰੀ ਦਿਓ ਜੀ।
ਇਹ ਮਹਾ- ਇਹ ਮਹਾਰਾਜਾ ਪ੍ਰਤਾਪ ਸਿੰਘ ਦੇ ਲਾਸਟ ਹੋਏ ਨੇ।
ਅੱਛਾ ਜੀ।
ਮਹਾਰਾਜਾ ਰਤਨ ਸਿੰਘ ਦੇ ਬੇਟੇ ਸੀ ਇਹ, ਇਹਨਾਂ ਨੇ ਕੁਝ ਚਿਰ ਰਾਜ ਕੀਤਾ।
ਠੀਕ ਹੈ ਜੀ। ਅੱਛਾ ਜੀ।
ਇਹ ਉਹਨਾਂ ਦੀ ਸਮਾਧ ਹੈ।
ਠੀਕ ਹੈ ਜੀ।
ਇਹ ਮਹਾਰਾਣੀ ਉਮਰ ਉਮਰ ਦੇਵੀ।
ਅੱਛਾ ਜੀ। ਆਪਣੇ ਇਹਨਾਂ ਦੀ ਜੀ ਸਾਰੇ ਦੀ ਦੇਖਭਾਲ ਕੌਣ ਕੌਣ ਕਰਦਾ ਫਿਰ ਜੀ?
ਇਹ ਮਹਾਰਾਜਾ ਪ੍ਰਤਾਪ- ਇੱਥੇ ਸੰਗਤ ਕਰਦੀ ਆ ਜਾਂ ਮਹਾਰਾਜ ਸਾਹਿਬ ਦਾ ਪਰਿਵਾਰ ਕਰਦਾ।
ਜੀ।
ਪਹਿਲਾਂ ਗਵਰਨਮੈਂਟ ਕਰਦੀ ਸੀ।
ਠੀਕ ਹੈ ਜੀ। ਅੱਛਾ ਜੀ।
ਤੇ ਹੁਣ ਇਹਨਾਂ ਦਾ ਮਹਾਰਾਜ ਸਾਹਿਬ ਦਾ ਪਰਿਵਾਰ ਤੇ ਸੰਗ- ਸੰਗਤ ਕਰਦੀ ਹੈ।
ਅੱਛਾ ਜੀ। ਅੱਛਾ, ਜਿਹੜੀ ਆਪਣੇ ਗੁਰੂ ਘਰ ਨਾਲ ਹਨਾ ਜੀ?
ਹਾਂ, ਗੁਰੂ ਘਰ ਮੈਂ ਤੁਹਾਨੂੰ ਹੁਣ।
ਅੱਛਾ ਜੀ, ਅੱਛਾ ਜੀ।
ਤੇ ਇਹ ਹੈਗੇ ਜੀ ਮਹਾਰਾਜ ਅਹ, ਅਹ, ਮਹਾਰਾਜ ਅ- ਪ੍ਰਤਾਪ ਸਿੰਘ ਦੀ ਰਾਣੀ ਸੀ।
ਠੀਕ ਹੈ ਜੀ, ਮਹਾਰਾ ਠੀਕ ਹੈ ਜੀ।
ਉਹਨਾਂ ਦੀ ਉਮਰਲਾ ਦੇਵੀ, ਹਾਂਜੀ।
ਉਰਮਲਾ ਦੇਵੀ ਜੀ। ਠੀਕ ਹੈ ਜੀ ਬਾਬਾ ਜੀ।
ਹੋਰ ਮਹਾਰਾਜਾ ਹਨੂਮੰਤ ਸਿੰਘ।
ਅੱਛਾ ਜੀ।
ਮਹਾਰਾਜਾ ਪ੍ਰਤਾਪ ਸਿੰਘ ਦੇ ਵੱਡੇ ਬੇਟੇ ਸੀ।
ਠੀਕ ਹੈ ਜੀ।
ਮਹਾਰਾਜ ਸਾਹਿਬ ਦੇ ਤਿੰਨ ਬੇਟੇ ਨੇ ਤੇ ਇੱਕ ਹੀਰਾ ਮਹਿਲ ਚ ਰਹਿੰਦੇ ਨੇ ਹੁਣ ਜਿਹੜੇ ਆਏ ਨੇ।
ਠੀਕ ਹੈ ਜੀ।
ਤੇ ਦੋ ਦਿੱਲੀ ਰਹਿੰਦੇ ਨੇ।
ਅੱਛਾ ਜੀ।
ਇਹਨਾਂ ਦਾ ਪਰਿਵਾਰ ਦਿੱਲੀ ਹੈ। ਇਹ ਮਤਲਬ
ਮਤਲਬ ਕਿ ਜੀ ਇਹਨਾਂ ਦੀ ਹਜੇ ਪਰਿਵਾਰ ਇਹਨਾਂ ਦਾ ਚੱਲ ਰਿਹਾ ਹੈ?
ਚੱਲ ਰਿਹਾ ਇਹਨਾਂ ਦਾ।
ਪੀੜ੍ਹੀ ਇਹਨਾਂ ਦੀ ਹੈਗੀ ਹੈ ਜੀ?
ਹਾਂ, ਪੀੜ੍ਹੀ ਹੈਗੀ ਜੀ।
ਅੱਛਾ ਜੀ, ਅੱਛਾ ਜੀ।
ਤੇ ਆਹ ਗੱਲ।
ਠੀਕ ਹੈ ਜੀ।
ਇਹ ਕੌਰ ਗੁਰਬਖਸ਼ ਸਿੰਘ ਸੀ ਜੀ। ਕੌਰ ਗੁਰਬਖਸ਼ ਸਿੰਘ ਸੀ ਇਹ।
ਅੱਛਾ ਜੀ।
ਮਹਾਰਾਜਾ ਪ੍ਰਤਾਪ ਸਿੰਘ ਦੇ ਭਰਾ ਸੀ।
ਅੱਛਾ ਜੀ।
ਉਹਨਾਂ ਦੇ ਭਰਾ ਸੀ।
ਠੀਕ ਹੈ ਜੀ।
ਮਹਾਰਾਜਾ ਪ੍ਰਤਾਪ ਸਿੰਘ ਦੇ।
ਤੇ ਇਹ ਆਪਣੇ ਕਿੱਥੋਂ ਆਏ ਸੀਗੇ ਜੀ, ਕਿ- ਤੇ ਕਿੱਥੋਂ ਸੀਗੇ?
ਇਹ ਇੱਥੇ ਦੇ ਉਹ ਸੀ, ਮਤਲਬ ਇਹ ਦਿੱਲੀ ਰਹਿੰਦੇ ਸੀ।
ਅੱਛਾ ਜੀ। ਅੱਛਾ ਜੀ।
ਦਿੱਲੀ ਰਹਿੰਦੇ ਸੀ। ਮਹਾਰਾਜਾ ਪ੍ਰਤਾਪ ਸਿੰਘ ਵੀ ਦਿੱਲੀ ਰਹਿੰਦੇ ਸੀ।
ਠੀਕ ਹੈ ਜੀ।
ਇੱਥੋਂ ਚਲੇ ਗਏ ਜਦੋਂ ਰਾ- ਰਾਜ ਖਤਮ ਹੋਇਆ ਫਿਰ ਦਿੱਲੀ ਚਲੇ ਗਏ ਜੀ।
ਠੀਕ ਹੈ।
ਯਾਨੀ ਇਹਨਾਂ ਦਾ ਪਰਿਵਾਰ ਜਿਹੜਾ ਹੁਣ ਅਹ, ਮਹਾਰਾਜਾ ਗੁਰਜੀਤ ਸਿੰਘ ਦਿੱਲੀ ਰਹਿੰਦੇ ਨੇ।
ਠੀਕ ਹੈ ਜੀ।
ਤੇ ਰਾਜਾ ਕੀਰਤ ਸਿੰਘ ਉਹ ਵੀ ਦਿੱਲੀ ਰਹਿੰਦੇ ਨੇ ਤੇ ਅ, ਰਾਜਾ ਭਾਨੂ ਪ੍ਰਤਾਪ ਸਿੰਘ ਉਹ ਇੱਥੇ ਰਹਿੰਦੇ ਨੇ।
ਠੀਕ ਹੈ ਜੀ।
ਅੱਛਾ ਜੀ।
ਉਹ- ਉਹ ਜਿਹੜੀ ਆਪਾਂ ਲੌਂਗੋਵਾਲ ਵਾਲੀ ਰਾਣੀ ਸੀ, ਉਹ ਮਹਾਰਾਜਾ ਹੀਰਾ ਸਿੰਘ ਦੀ ਰਾਣੀ ਸੀ।
ਠੀਕ ਹੈ ਜੀ।
ਮਹਾਰਾਜਾ ਹੀਰਾ ਸਿੰਘ ਦੀ, ਉਹ ਪਹਿਲਾਂ ਗਲਤੀ ਨਾਲ ਦੱਸਿਆ ਗਿਆ।
ਕੋਈ ਗੱਲ ਨਹੀਂ।
ਤੇ ਇਹ ਇਹਦੇ ਅੰਦਰ ਹੈਗੇ ਆ ਕੌਰ ਖੜਗ ਸਿੰਘ, ਇਹ ਵੀ ਮਹਾਰਾਜ ਸਾਹਿਬ ਦੇ ਭਰਾ ਸੀ, ਮਹਾਰਾਜਾ ਪ੍ਰਤਾਪ ਸਿੰਘ ਦੇ।
ਹਾਂਜੀ, ਤੁਸੀਂ ਆਪਣੇ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਮਹਾਰਾਜਾ ਹੀਰਾ ਸਿੰਘ ਦੀਆਂ ਸਾਰੀਆਂ ਸਮਾਧਾਂ ਬਾਰੇ ਦਿਖਾਵਾਂਗੇ ਤੇ ਆਪਣੇ ਨਾਲ ਬਾਬਾ ਜੀ ਨੇ, ਇਹਨਾਂ ਤੋਂ ਆਪਾਂ ਹੋਰ ਵੀ ਜਾਣਕਾਰੀ ਲਵਾਂਗੇ।
ਹਾਂ, ਬਾਬਾ ਜਗਦੀਸ਼ ਸਿੰਘ ਇੱਥੇ
ਤੇ ਇਹਨਾਂ ਦੇ ਬਾਬਾ ਜੀ ਦਾ ਨਾਮ ਹੈਗਾ ਆਪਣਾ ਜਗਦੀਸ਼ ਸਿੰਘ ਜੀ। ਤੁਸੀਂ ਆਪਣੇ ਨਾਲ ਜੁੜੇ ਰਹੋ, ਆਪਾਂ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ। ਆਜੋ ਜੀ ਅੱਗੇ।
ਸਿੰਘ ਮਹਾਰਾਜਾ ਸਿੰਘ ਦੀ ਰਾਣੀ ਸੀ।
ਆ ਤੁਸੀਂ ਇੱਥੇ ਦਿਖਾ ਦਿਆ ਕਰੋ ਬਾਈ ਜੀ, ਕੈਮਰੇ ਵਾਲੇ ਵੀਰ ਜੀ।
ਹਾਂ।
ਆਜੋ ਜੀ ਅੱਗੇ ਆਜੋ ਜੀ। ਇਹ ਸਮਾਧ ਮਾਈ ਸਾਹਿਬਾ ਕਾਨਗੜ੍ਹ ਜੀ।
ਹਾਂ, ਇਹ ਵੀ ਮਹਾਰਾਜ ਸਾਹਿਬ ਦੀ ਰਾਣੀ ਸੀ।
ਹਾਂਜੀ ਬਾਬਾ ਜੀ, ਸਾਨੂੰ ਇਹਦੇ ਬਾਰੇ ਥੋੜਾ ਜਿਹਾ।
ਮਹਾਰਾਜ ਮਹਾਰਾਜ ਸਾਹਿਬ ਸੀਰਾ ਚਾਰ ਰਾਣੀਆਂ ਸੀ।
ਅੱਛਾ ਜੀ।
ਇਹਨਾਂ ਦੇ ਤਿੰਨ ਦੇ ਔਲਾਦ ਨਹੀਂ ਸੀ।
ਠੀਕ ਹੈ ਜੀ।
ਚੌਥੀ ਜਿਹੜੇ ਲੌਂਗੋਵਾਲ ਦੇ ਸੀ, ਉਹਨਾਂ ਦੇ ਮਹਾਰਾਜਾ ਰਤਨਮਨ ਸਿੰਘ ਹੋਏ।
ਠੀਕ ਹੈ ਬਾਬਾ ਜੀ।
ਮਹਾਰਾਜਾ ਰਤਨਮਨ ਸਿੰਘ ਤੋਂ ਬਾਅਦ ਮਹਾਰਾਜਾ ਪ੍ਰਤਾਪ ਸਿੰਘ, ਮਹਾਰਾਜਾ ਹਨੂੰਮੰਤ ਸਿੰਘ, ਹੁਣ ਰਾਜਾ ਦ੍ਰਿਸ਼ਟ ਸਿੰਘ ਤੇ ਰਾਜਾ ਹਨੂੰਮੰਤ ਸਿੰਘ।
ਠੀਕ ਹੈ ਜੀ।
ਰੱਲੇ ਵਾਲੇ ਸੀ, ਇਹ ਵੀ ਮਹਾਰਾਜ ਸਾਹਿਬ ਦੀ ਰਾਣੀ ਸੀ।
ਇਹ ਆਪਣੀ ਸਮਾਧ ਜੀ ਮਾਈ ਸਾਹਿਬਾ ਰੱਲੇ ਵਾਲੀ ਜੀ। ਹਾਂਜੀ ਬਾਬਾ ਜੀ, ਇਹਨਾਂ ਬਾਰੇ ਵੀ ਸਾਨੂੰ ਥੋੜੀ ਜੀ ਇਨਫੋਰਮੇਸ਼ਨ ਦੇ ਦਿਓ ਜੀ।
ਇਹ ਵੀ ਮਹਾਰਾਜ ਮਹਾਰਾਜ ਸਾਹਿਬ ਦੀ ਰਾਣੀ ਸੀ। ਇਹ ਮਹਾਰਾਜਾ ਹੀਰਾ ਸਿੰਘ ਦੇ ਚਾਰ ਰਾਣੀ ਸੀ, ਤਿੰਨੇ ਨੇ।
ਅੱਛਾ ਜੀ।
ਇਹ ਚੌਥੇ ਉਹ ਸੀ।
ਚੌਥੀ ਇਹ ਤੀ ਜੀ।
ਹਾਂ।
ਠੀਕ ਹੈ ਜੀ।
ਇਹਨਾਂ ਦੇ ਔਲਾਦ ਨਹੀਂ ਸੀ।
ਅੱਛਾ, ਚਾਰ ਰਾਣੀਆਂ ਸੀ ਜੀ।
ਚਾਰ ਰਾਣੀਆਂ ਸੀ ਮਹਾਰਾਜਾ ਹੀਰਾ ਸਿੰਘ ਦੀਆਂ।
ਠੀਕ ਹੈ ਬਾਬਾ ਜੀ।
ਇਹ ਜੀ ਮਹਾਰਾਜਾ ਹੀਰਾ ਸਿੰਘ ਦੀ ਸਮਾਧ ਆ ਉੱਨੀ ਸੌ ਗਿਆਰਾਂ ਚ ਬਣੀ ਸੀ ਇਹ। ਉੱਨੀ ਸੌ ਗਿਆਰਾਂ ਚ ਮਹਾਰਾਜ ਸਾਹਿਬ ਦਾ ਸੰਸਕਾਰ ਕੀਤਾ ਸੀ ਇੱਥੇ। ਤੇ ਜਿਹੜੇ ਪਹਿਲੇ ਰਾਜੇ ਹੋਏ ਨੇ, ਉਹ ਮਹਾਰਾਜਾ ਜਸਵੰਤ ਸਿੰਘ ਹੋਏ ਨੇ, ਉਹ ਤੋਂ ਬਾਅਦ ਮਹਾਰਾਜਾ ਦਵਿੰਦਰ ਸਿੰਘ ਹੋਏ ਨੇ ਤੇ ਮਹਾਰਾਜਾ ਭਰਪੂਰ ਸਿੰਘ ਹੋਏ, ਮਹਾਰਾਜਾ ਭਗਵਾਨ ਸਿੰਘ, ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਇਹਨਾਂ ਨੂੰ ਫਿਰ ਬਡਰੁੱਖਾਂ ਪਿੰਡ ਤੋਂ ਲਿਆ ਕੇ ਗੱਦੀ ਦਿੱਤੀ ਗਈ। ਤੇ ਇਹਨਾਂ ਉਦੋਂ ਇਹ ਅਠਾਰਾਂ ਸੌ ਇਕਹੱਤਰ ਤੋਂ ਲੈ ਕੇ ਉੱਨੀ ਸੌ ਗਿਆਰਾਂ ਤੱਕ ਇਹਨਾਂ ਨੇ ਰਾਜ ਕੀਤਾ ਹੈ। ਉੱਨੀ ਸੌ ਗਿਆਰਾਂ ਤੋਂ ਬਾਅਦ ਇਹਨਾਂ ਦੇ ਪਰਿਵਾਰ ਦੀ ਆਹ ਗੁਰਦੁਆਰਿਆਂ ਦੀ ਯਾਦ ਵਿੱਚ ਬਣਿਆ ਹੋਇਆ, ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉੱਨੀ ਸੌ ਗਿਆਰਾਂ 'ਚ ਬਣਿਆ ਹੋਇਆ ਇਹ। ਤੇ ਅੰਦਰੋਂ ਫੋਟੋ ਲੈ ਲਓ ਲੈਣੀ ਦੇਣੀ।
ਹਾਂਜੀ।
ਇਹ ਗੁਰਦੁਆਰਾ ਸਾਹਿਬ ਜਦੋਂ ਮਹਾਰਾਜਾ ਹੀਰਾ ਸਿੰਘ ਦਾ ਸੰਸਕਾਰ ਕੀਤਾ, ਉਦੋਂ ਬਾਅਦ ਫਿਰ ਆ ਕੇ ਮਹਾਰਾਜਾ ਰਤਨਮਨ ਸਿੰਘ ਨੇ ਬਣਵਾਇਆ ਸੀ।
ਅੱਛਾ ਜੀ।
ਇਹ ਉਹ ਉਦੋਂ ਦੀ ਇਮਾਰਤ ਸਾਰੀ ਉੱਨੀ ਸੌ ਗਿਆਰਾਂ ਤੋਂ ਬਣੀ ਹੋਈ ਹੈ।
ਅੱਛਾ ਜੀ, ਉੱਨੀ ਸੌ ਗਿਆਰਾਂ ਜੀ।
ਇਹ ਉਹ- ਉਦੋਂ ਦੀ ਬਣੀ ਹੋਈ ਹੈ। ਇਹਦੇ ਕੋਈ ਤਬਦੀਲੀ ਨਹੀਂ ਕੀਤੀ, ਸਿਰਫ ਇਹਦੇ 'ਚ ਟਾਈਲਾਂ ਲਈਆਂ ਨੇ, ਇਸ ਕਰਕੇ ਮਤਲਬ ਇਹ ਉਸ ਤਰ੍ਹਾਂ ਉਹਨਾਂ ਦੀ ਨਿਸ਼ਾਨੀ ਰੱਖੀ ਹੋਈ ਹੈ।
ਠੀਕ ਹੈ ਜੀ।
ਤੇ ਆਹ ਬਾਅਦ 'ਚ ਬਣਾਇਆ ਹੈ।
ਅੱਛਾ, ਇਹ ਆਪਣਾ ਹੁਣ ਬਣਾਇਆ ਹੈ ਜੀ?
ਇਹ ਹੁਣ ਬਣਾਇਆ, ਯਾਨੀ ਇਹਦੀ ਹਿਫਾਜ਼ਤ ਵਾਸਤੇ, ਕਿਉਂ ਇਹਦੇ ਆਲੇ ਦੁਆਲੇ ਫਿਰ ਬਹੁਤ ਡੂੰਘਾ ਸੀ ਇੱਧਰ।
ਅੱਛਾ ਜੀ।
ਤੇ ਇਹਦੀ ਹਿਫਾਜ਼ਤ ਵਾਸਤੇ ਇਹ ਸੱਚਖੰਡ ਸਾਹਿਬ ਹੈ।
ਇਹ ਆਪਣਾ ਸੱਚਖੰਡ ਆ ਗਿਆ ਇੱਧਰ ਜੀ।
ਹਾਂ ਹਾਂਜੀ, ਸੱਚਖੰਡ ਹੈ।
ਬਹੁਤ ਵਧੀਆ ਦੇਖਭਾਲ ਕਰ ਰਹੇ ਹੋ ਬਾਬਾ ਜੀ ਤੇ ਬਹੁਤ ਵਧੀਆ ਬਣਾਇਆ ਵੀ ਹੋਇਆ ਤੁਹਾਨੇ।
ਹਾਂਜੀ, ਇਹ ਬ- ਇਹ ਇਹਦੀ ਹਵਾਸ ਵਾਸਤੇ ਬਣਾਇਆ ਸੀ।
ਅੱਛਾ ਜੀ।
ਤੇ ਇਹ ਮੂਹਰੇ ਵੀ ਇਹਦੀ ਹਵਾਸ ਵਾਸਤੇ, ਜਾਣੀ ਇਹ ਨਿਸ਼ਾਨੀ ਮਹਾਰਾਜ ਸਾਹਿਬ ਦੀ ਉਸ ਤੇ ਰੱਖੀ ਹੈ ਪੁਰਾਤਨ ਜਿਹੜੀ।
ਠੀਕ ਹੈ ਜੀ।
ਤੇ ਇਹ ਮਹਾਰਾਜ ਸਾਹਿਬ ਦੇ, ਇਹ ਮਹਾਰਾਜਾ ਹੀਰਾ ਸਿੰਘ ਦੇ ਜਦੋਂ ਹਾਂ, ਤੇ ਆ ਵੀ ਮਹਾਰਾਜਾ ਹੀਰਾ ਸਿੰਘ ਦੀ ਹੈ, ਇਹ ਮਹਾਰਾਜਾ ਰਤਨਮਨ ਸਿੰਘ ਦੀ ਹੈ, ਇਹ ਮਹਾਰਾਜਾ ਪ੍ਰਤਾਪ ਸਿੰਘ ਦੀ ਹੈ ਤੇ ਇਹ ਮਹਾਰਾਜਾ ਹਨੂਮੰਤ ਸਿੰਘ ਦੀ ਹੈ।
ਆਪਣੇ ਫੋਟੋਆਂ ਨੇ ਹੈ ਜੀ? ਠੀਕ ਹੈ ਜੀ। ਠੀਕ ਹੈ ਜੀ ਬਾਬਾ ਜੀ।
ਇੱਥੇ ਕੋਈ ਕਮੇਟੀ ਨਹੀਂ, ਮਤਲਬ ਉਹ ਨਹੀਂ, ਕੋਈ ਉਗਰਾਹੀ ਨਹੀਂ ਹੁੰਦੀ ਲੋਕਾਂ ਤੋਂ ਕੋਈ ਨਹੀਂ, ਆਪਦੇ ਆਪ ਸਰਧਾ ਨਾਲ ਜੋ ਸੇਵਾ ਕਰ ਸਕਦਾ ਹੈ।
ਅੱਛਾ ਜੀ।
ਹਰੇਕ ਸੰਗਤਾਂ ਨੂੰ ਲੰਗਰ ਚੱਲਦਾ, ਸਾਰੀ ਸੰਗਤ ਮਤਲਬ ਜਿੰਨੇ ਵੀ ਤੇ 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 ਹਾਂ, ਤੇ ਪਹਿਲਾਂ ਮੈਂ ਕਰਦਾ ਸੀ, ਪਹਿਲਾਂ ਮੈਂ ਕਰਦਾ ਸੀ, ਹੁਣ ਮੇਰਾ ਬੇਟਾ ਕਰਦਾ, ਹਰਪ੍ਰੀਤ ਸਿੰਘ ਹੈ ਉਹਦਾ ਨਾਂ।
ਅੱਛਾ ਜੀ। ਚਲੋ ਬਹੁਤ ਵਧੀਆ ਗੱਲ ਹੈ ਜੀ ਤੇ ਤੁਸੀਂ ਵੀ ਇੱਥੇ ਵਧੀਆ ਦੇਖਭਾਲ ਕਰ ਰਹੇ ਹੋਗੇ ਜੀ। ਤੁਹਾਡਾ ਵੀ ਬਹੁਤ ਵਧੀਆ ਸ਼ੁਕਰਾਨਾ ਗਾ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਮੈਂ ਬਾਹਰ ਚਲਿਆ ਗਿਆ ਸੀ ਤੇ ਥੋੜ੍ਹਾ ਚਿਰ ਹੋਇਆ ਮੈਨੂੰ ਆਇਆ ਨੂੰ, ਤੇ ਉਹ ਦੇਖਭਾਲ ਸਾਰਾ ਮਤਲਬ ਇੱਥੇ ਇਹ ਵਿਸ਼ੇਸ਼ਤਾ ਇਹ ਹੈ ਵੀ ਕਿਸੇ ਤੋਂ ਕੋਈ ਉਗਰਾਹੀ ਕਹਿ ਕੇ ਨਹੀਂ ਗਈ ਚਲੀ ਜਾਂਦੀ।
ਅੱਛਾ ਜੀ। ਨਾ ਨਾ, ਬਹੁਤ ਵਧੀਆ ਗੱਲ ਹੈ ਜੀ।
ਜਿਹ ਜਿਹਨੇ ਸੇਵਾ ਕਰਨੀ ਹੈ, ਕਿਉਂ ਇੱਕ ਹੁੰਦਾ ਦਾਨ, ਇੱਕ ਹੁੰਦਾ ਡੰਡ।
ਹਾਂਜੀ ਹਾਂ।
ਡੰਡ ਤੋਂ ਬਾਅਦ ਜੇ ਤੁਸੀਂ ਕਿਸੇ ਮੰਗ ਲਓ, ਦਾਨ ਹੁੰਦਾ ਤੁਹਾਡੀ ਸਰਧਾ, ਤੁਸੀਂ ਪੰਜ ਰੁਪਏ ਦਾਨ ਕਰ ਦਿੰਦਾ।
ਹਾਂ ਜੀ।
ਉਹ ਇੱਥੇ ਇਹਨਾਂ ਨੂੰ ਕਿਹਾ ਵੀ ਇਸ ਚੀਜ਼ ਦੀ ਲੋੜ ਹੈ, ਉਹ ਲਿਆ ਕੇ ਦੇ ਦਿਓ, ਸਾਨੂੰ ਮਾਇਆ ਦੀ ਲੋੜ ਨਹੀਂ।
ਹਾਂਜੀ ਹਾਂ।
ਕੋਈ ਕੋਈ ਸੀਮੈਂਟ ਦੇ ਦਿਓ ਕੋਈ ਹੁਣ ਇਸੇ।
ਤੁਸੀਂ ਫਿਰ ਇੱਥੇ ਹੀ ਰਹਿੰਦੇ ਹੋ ਜੀ?
ਨਹੀਂ, ਮੇਰੀ ਰਹਿ ਸ਼ਹਿਰ 'ਚ ਹੈ।
ਅੱਛਾ ਜੀ, ਅੱਛਾ ਜੀ।
ਹਾਂਜੀ,
ਤੇ ਆਪਣਾ ਫਿਰ ਇੱਥੇ ਹੁਣ ਕੌਣ ਰਹਿੰਦਾ ਜੀ?
ਇਹ ਰਹਿੰਦਾ ਤੇ ਚੌਂਕੀਦਾਰ ਰਾਤ ਨੂੰ ਹੁੰਦਾ ਤੇ ਸਵੇਰੇ ਆ ਕੇ ਪ੍ਰਕਾਸ਼ ਕਰਦੇ ਹਾਂ, ਹੁਣ ਸ਼ਾਮ ਨੂੰ ਸਮਾਪਤੀ ਕਰਕੇ ਫਿਰ ਮੈਂ ਜਾਊਂਗਾ।
ਅੱਛਾ ਜੀ, ਅੱਛਾ ਜੀ। ਠੀਕ ਹੈ ਜੀ ਬਾਬਾ ਜੀ।
ਹਾਂਜੀ, ਤੇ ਉਹ ਮਹਾਰਾਜ ਸਾਹਿਬ ਦੇ ਸਾਰੇ ਰਾਜਿਆਂ ਦੇ ਨੇ, ਇਹ ਜਿੰਨੇ ਨਾਭੇ ਦੇ ਰਾਜੇ ਹੋਏ ਨੇ ਸਾਰੇ ਨੇ।
ਓਕੇ ਜੀ ਬਾਬਾ ਜੀ। ਅੱਛਾ ਜੀ। ਕੈਮਰੇ ਵਾਲੇ ਬਾਈ ਜੀ ਮਾੜਾ ਇੱਧਰ ਕਰ ਦਿਓ।
ਉੱਪਰ ਮਹਾਰਾਜਾ ਜਸਵੰਤ ਸਿੰਘ, ਦਵਿੰਦਰ ਸਿੰਘ, ਮਹਾਰਾਜਾ ਭਰਪੂਰ ਸਿੰਘ ਭਗਵਾਨ।